ਜੀ ਹਾਂਜੀ ਸਰ, ਬਸ ਅੱਧੇ ਪੌਣੇ ਘੰਟੇ ਪਹਿਲਾਂ ਬੱਚੀ ਮਿਲੀ ਹੈ। ਜਿਹੜੇ ਹੀ ਪਲਾਟ ਦੇ ਵਿੱਚ ਅਸੀਂ ਪਹਿਲਾਂ ਸਵੇਰੇ ਵੀ ਚੈਕਿੰਗ ਕੀਤੀ ਸੀ, ਉਸ ਤੋਂ ਬਾਅਦ ਮੇਰੇ ਦੋਸਤਾਂ ਨੇ, ਪੁਲਿਸ ਪ੍ਰਸ਼ਾਸਨ ਨੇ ਵੀ ਚੈੱਕ ਕੀਤੀ ਸੀ, ਉਸੇ ਪਲਾਟ ਦੇ ਵਿੱਚ ਸਾਨੂੰ ਕੁੜੀ ਬਰਾਮਦ ਹੋਈ ਹੈ। ਅਸੀਂ ਉਸ ਪਲਾਟ ਦੀ ਪੂਰੀ ਗ੍ਰੀਨਰੀ ਸੀਗੀ, ਉਹਨੂੰ ਵਢਾਉਣ ਲਈ ਮਤਲਬ ਲੇਬਰ ਵੀ ਲੈ ਕੇ ਆਏ ਸੀ, ਪੁਲਿਸ ਪ੍ਰਸ਼ਾਸਨ ਦੀ ਪੂਰੀ ਟੀਮ ਵੀ ਆ ਗਈ ਸੀ। ਤੇ ਜਸਟਲੀ ਜਿੱਦਾਂ ਹੀ ਪੁਲਿਸ ਪ੍ਰਸ਼ਾਸਨ ਦੀ ਟੀਮ ਐਂਟਰ ਕੀਤੀ ਆ, ਉਹਨਾਂ ਨੂੰ ਬਿਲਕੁਲ ਸਾਹਮਣੇ ਹੀ ਬੱਚੀ ਪਈ ਮਿਲ ਗਈ। ਬੱਚੀ ਦੇ ਮੂੰਹ ਤੇ ਝਰੀਟਾਂ, ਰੈਸ਼ਿਜ਼ ਹੋਏ ਹੋਏ ਆ, ਠੀਕ ਹੈ, ਤੇ ਉਹਨਾਂ ਦਾ ਮਤਲਬ ਕਿ ਪੂਰੀ ਬਾਡੀ ਮਤਲਬ ਕਿ ਉਹਦੀ ਗੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਅਸੀਂ ਉਹਦਾ ਕੁਨਾਲਪਾਲ ਹਸਪੀਟਲ ਮੈਡੀਕਲ ਚੈੱਕਅਪ ਕਰਾਇਆ, ਉਹਦਾ ਆਲ ਰਾਈਟ ਆ। ਹੁਣ ਅਸੀਂ ਰੈਫਰ ਕਰਕੇ ਇੱਕ ਵਾਰ ਦੀਪ ਹਸਪੀਟਲ ਉਹਨੂੰ ਲੈ ਕੇ ਆਏ ਆ।
ਤੁਸੀਂ ਪਹਿਲਾਂ ਉਸ ਪਲਾਟ ਚੈੱਕ ਕੀਤਾ ਸੀਗਾ ਜੀ?
ਹਾਂਜੀ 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 ਸਰ, ਦੋ ਤੋਂ ਤਿੰਨ ਵਾਰ ਚੈੱਕ ਕੀਤਾ ਸਰ।
ਕਿੰਨੀ ਵਾਰ ਤੁਸੀਂ ਉੱਥੇ
ਇਹ ਕਿੰਨੇ ਘੰਟਿਆਂ ਬਾਅਦ ਤੁਹਾਡੀ ਬੱਚੀ ਮਿਲੀ ਹੁਣ?
ਸਰ, ਸਾਡੀ ਬੱਚੀ 12 ਤੋਂ 14 ਘੰਟਿਆਂ ਬਾਅਦ ਜਾ ਕੇ ਸਾਨੂੰ ਮਿਲੀ ਹੈ।
ਕੋਈ ਸੀਸੀਟੀਵੀ ਵਗੈਰਾ ਨਿਕਲ ਕੇ ਆਈ ਹੈ? ਕਿਉਂਕਿ ਦੁਬਾਰਾ ਬੱਚੀ ਉੱਥੇ ਬਰਾਮਦ
ਸਰ, ਸਰ, ਫਰੰਟ ਸਾਈਡ ਤੋਂ ਤਾਂ ਮਤਲਬ ਸੀਸੀਟੀਵੀ 'ਚ ਕੁਝ ਵੀ ਨਹੀਂ ਆਇਆ ਸੀ। ਸਾਨੂੰ ਵੀ ਇਹੀ ਸੀਗਾ ਕਿ ਮੇਬੀ ਜੋ ਹੋਇਆ ਬੈਕ ਸਾਈਡ ਤੋਂ ਹੀ ਹੋਇਆ ਵਾ, ਤੇ ਓਰੀਜਨਲ ਉਹ ਬੈਕ ਸਾਈਡ ਤੋਂ, ਸਾਡੇ ਘਰ ਦੀ ਬੈਕ ਸਾਈਡ ਤੇ ਬੜੀ ਡੂੰਘੀ ਕੰਧ ਆ ਤੇ ਨੀਚੇ ਪਲਾਟ ਹੈ। ਜੇ ਬੱਚੀ ਨੂੰ ਐਡੀ ਉੱਚੋਂ ਕੋਈ ਸੁੱਟਦਾ ਤੇ ਬੱਚੇ ਤੇ ਕੋਈ ਨਾ ਕੋਈ ਇੰਜਰੀ ਹੁੰਦੀ। ਸ਼ੁਕਰ ਹੈ ਪਰਮਾਤਮਾ ਦਾ, ਬੱਚੇ ਤੇ ਕੋਈ ਇੰਜਰੀ ਹੈ ਨਹੀਂ। ਜਿਹਨੇ ਵੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਨਾ, ਉਹਨੂੰ ਪਤਾ ਲੱਗ ਗਿਆ ਕਿ ਪੰਜਾਬ ਪੁਲਿਸ ਨੇ ਪੂਰਾ ਉਹਨੂੰ ਘੇਰਾ ਪਾ ਲਿਆ ਵਾ, ਠੀਕ ਹੈ, ਤੇ ਹੁਣ ਮੈਂ ਕਿਤੇ ਲੰਘ ਨਹੀਂ ਸਕਦਾ। ਉਹ ਕਿਸੇ ਤਰੀਕੇ ਬੱਚੇ ਨੂੰ ਸੁੱਟ ਕੇ ਆਪ ਨਿਕਲ ਗਿਆ, ਜਾਂ ਫਿਰ ਅਗਰ ਉਹ ਆਪ ਵੀ ਹੁਣ ਉੱਥੇ ਹੋਏਗਾ ਨਾ।
ਸ਼ੱਕ ਲੱਗਦਾ ਤੁਹਾਨੂੰ ਕਿਸੇ
ਭਾਜੀ, ਇੱਕ ਸਵਾਲ ਇੱਥੇ ਉੱਠਦਾ ਕਿ ਬੱਚੀ ਕਿਸ ਚਾਦਰ 'ਚ ਸੀ ਕਿ ਕਿਹੜੇ?
ਭਾਜੀ, ਜਿਹੜੇ ਕੱਪੜੇ ਉਹਨੇ ਰਾਤੀ ਪਾਏ ਹੋਏ ਸੀ, ਸੇਮ ਉਹੀ ਕੱਪੜਿਆਂ 'ਚ, ਉਹੀ ਕੱਪੜੇ ਗੰਦੇ।
ਕਿਸੇ ਤੇ ਸ਼ੱਕ ਲੱਗਦਾ?
ਸਰ, ਪੁਲਿਸ ਪ੍ਰਸ਼ਾਸਨ ਦੀ ਪੂਰੀ ਟੀਮ ਹਲੇ ਵੀ ਉੱਥੇ ਹੀ ਹੈ। ਉਹ ਸੀਸੀਟੀਵੀ ਕੈਮਰੇ ਵੀ ਚੈੱਕ ਕਰ ਰਿਹਾ, ਪੂਰੀ ਆਸ-ਪਾਸ ਗਲੀਆਂ ਦੀ ਪੂਰੀ ਤਫਤੀਸ਼ ਕਰ ਰਿਹਾ ਅਸੀਂ।
ਕੋਈ ਪੁਰਾਣੀ ਰੰਜਿਸ਼ ਜਾਂ ਕਿਸੇ ਨਾਲ ਕੋਈ ਇਹੋ ਜਿਹਾ ਲੜਾਈ ਝਗੜਾ ਕੋਈ?
ਜੈਲਸੀ ਵਗੈਰਾ?
ਸਰ, ਵੈਸੇ ਮੇਰੀ ਐਸੀ ਕੋਈ ਵੀ ਨਹੀਂ, ਲੇਕਿਨ ਹੁਣ ਮੈਨੂੰ ਵੀ ਲੱਗ ਰਿਹਾ ਕਿ ਕੋਈ ਨਾ ਕੋਈ ਇਨਸਾਨ ਤਾਂ ਐਸਾ ਹੈਗਾ ਨਾ ਜਿਹੜਾ ਮੇਰੇ ਬੱਚੀ ਨੂੰ ਹਾਨੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਇਹ ਮੇਰੇ ਨਾਲ ਲਾਈਫ 'ਚ ਫਸਟ ਟਾਈਮ ਇਹ ਚੀਜ਼ ਹੋਈ।
ਕਿੱਦਾਂ, ਠੀਕ ਹੈ ਕੁੜੀ ਜੀ?
ਹਾਂਜੀ, ਫਿਲਹਾਲ ਡਾਕਟਰਾਂ ਦੇ ਕਹਿਣ ਦੇ ਮੁਤਾਬਿਕ ਕੁੜੀ ਸਹੀ ਹੈ। ਥੋੜੀ ਦੇਰ ਤੱਕ ਥੋੜਾ ਫੀਵਰ ਹੈ, ਨਾਰਮਲ ਹੈ, ਥੋੜੀ ਦੇਰ ਤੱਕ ਸੈੱਟ ਹੋ ਜਾਏਗੀ। ਤੇ ਸਭ ਤੋਂ ਵੱਡਾ ਸਰ, ਪੰਜਾਬ ਪੁਲਿਸ ਦਾ, ਮੀਡੀਆ ਦਾ, ਮੇਰੇ ਸਾਰੇ ਯਾਰਾਂ ਦੋਸਤਾਂ ਦਾ, ਸਕੇ ਸੰਬੰਧੀਆਂ ਦਾ ਬਹੁਤ ਬਹੁਤ ਧੰਨਵਾਦ। ਜੇ ਮੀਡੀਆ ਤੇ ਪੰਜਾਬ ਪੁਲਿਸ ਤੇ ਮੇਰੇ ਸਾਰੇ ਯਾਰ ਦੋਸਤ ਸਪੋਰਟ ਨਾ ਕਰਦੇ ਤਾਂ ਮੈਨੂੰ ਮੇਰੀ ਬੱਚੀ ਅੱਜ ਨਹੀਂ ਮਿਲਦੀ। ਤੇ ਸਭ ਤੋਂ ਵੱਡਾ ਉਸ ਅਕਾਲ ਪੁਰਖ ਦਾ ਧੰਨਵਾਦ।
ਕਿੰਨੇ ਘੰਟੇ ਬਾਅਦ ਮਿਲੀ ਹੈ? ਕਿੰਨੇ ਘੰਟੇ ਬਾਅਦ ਮਿਲੀ?
10 ਤੋਂ 12।
ਆਇਆ ਯਾਰ ਇੱਕ
ਨਾ ਜੀ, ਮੈਂ ਗੁਰਪ੍ਰੀਤ, ਜਿਹੜੀ ਬੱਚੀ ਰੂਹੀ ਗੁੰਮੀ ਸੀਗੀ, ਉਹਦੇ ਫਾਦਰ ਦਾ ਬੈਸਟ ਫਰੈਂਡ ਹੈ। ਪਹਿਲਾਂ ਤਾਂ ਮੈਂ thank you ਕਰਦਾ ਜੀ ਸਾਰੇ ਮੀਡੀਆ ਦਾ, ਪੰਜਾਬ ਪੁਲਿਸ ਦਾ, ਜਿਨ੍ਹਾਂ ਨੇ ਬੱਚੀ ਲੱਭਣ 'ਚ ਸਾਡੀ ਹੈਲਪ ਕੀਤੀ। ਜੇ ਉਹ ਨਾ ਹੈਲਪ ਕਰਦੇ, ਜੇ ਖਬਰ ਨਾ ਫੈਲਦੀ ਅੱਗ ਵਾਂਗੂ, ਤਾਂ ਸ਼ਾਇਦ ਅਸੀਂ ਆਪਣੀ ਬੱਚੀ ਨੂੰ ਬਚਾ ਨਹੀਂ ਪਾਉਂਦੇ। ਤੇ
ਕਿਨ ਹਾਲਾਤਾਂ 'ਚ ਮਿਲੀ ਬੱਚੀ?
ਜੀ, ਬੱਚੀ ਹਾਲਾਤਾਂ 'ਚ ਤਾਂ ਦੇਖੋ ਬੜੇ ਬੁਰੇ ਹਾਲਾਤਾਂ 'ਚ ਮਿਲੀ, ਪਰ ਅਸੀਂ ਰੱਬ ਦਾ ਸ਼ੁਕਰ ਕਰਦੇ ਕਿ ਸਾਡੀ ਬੱਚੀ ਬਚ ਗਈ, ਸਾਡੀ ਬੱਚੀ ਠੀਕ ਹੈ। ਹੁਣ ਉਹਦਾ ਜੋ ਵੀ ਟ੍ਰੀਟਮੈਂਟ ਹੈ ਉਹ ਚੱਲਦਾ ਪਿਆ। ਪਰ ਜਿਹਨੇ ਵੀ ਇਹ ਕੀਤਾ ਉਹ ਬੜੀ ਗਲਤ ਗੱਲ, ਬੜੀ ਸ਼ਰਮ। ਇਸ ਤੋਂ ਪਹਿਲਾਂ ਇੱਕ ਕਾਂਡ ਹੋਰ ਹੋਇਆ ਸੀ ਆਪਣੇ ਇੱਥੇ ਦਿਲ ਰੋਜ਼ ਦਾ, ਆਪਾਂ ਸਾਰਿਆਂ ਨੂੰ ਪਤਾ ਹੋਏਗਾ। ਉਸ ਤੋਂ ਬਾਅਦ ਅੱਜ ਫੇਰ ਉਹ ਦੂਸਰਾ ਦਿਲ ਰੋਜ਼ ਵਾਲਾ ਕਾਂਡ ਹੋ ਜਾਣਾ ਸੀ। ਅਸੀਂ ਹਜੇ ਲੁਧਿਆਣੇ ਵਾਲੇ ਉਹ ਤੋਂ ਨਹੀਂ ਨਿਕਲੇ, ਦਿਲ ਰੋਜ਼ ਵਾਲੇ ਕਾਂਡ ਤੋਂ ਨਹੀਂ ਨਿਕਲੇ। ਆ ਜਿਹੜੇ ਬੰਦੇ ਨੇ ਵੀ ਕੀਤਾ, ਮੈਂ ਪੰਜਾਬ ਪੁਲਿਸ ਨੂੰ ਇਹੀ ਗੁਜ਼ਾਰਿਸ਼ ਕਰੂੰਗਾ, ਉਹਨਾਂ ਨੂੰ ਬਖਸ਼ਿਆ ਨਾ ਜਾਵੇ, ਉਹਨਾਂ ਨਾਲ ਪੂਰੀ ਤੋਂ ਪੂਰੀ ਕਾਰਵਾਈ ਕੀਤੀ ਜਾਵੇ ਤੇ ਪੰਜਾਬ ਪੁਲਿਸ ਕਾਰਵਾਈ ਕਰਦੀ ਵੀ ਪਈ ਹੈ।
ਸਭ ਤੋਂ ਪਹਿਲਾਂ ਬੱਚੀ ਕਿਹਨੇ ਦੇਖੀ ਜੀ?
ਸਭ ਤੋਂ ਪਹਿਲਾਂ ਬੱਚੀ ਹਰਿੰਦਰ ਜੀ ਨੇ, I think inspector ਨੇ ਜਾਂ ਕੁਛ ਨੇ, ਉਹ ਸਵੇਰ ਦੇ ਲੱਗੇ ਹੋਏ ਨੇ। ਮੈਂ ਦਿਲੋਂ ਧੰਨਵਾਦ ਕਰਦਾ। ਉਹਨਾਂ ਨੇ ਸਭ ਤੋਂ ਪਹਿਲਾਂ ਬੱਚੀ ਦੇਖੀ, ਮੈਂ ਪਿੱਛੇ ਸੀਗਾ, ਉਹਨਾਂ ਨੇ ਦੂਰੋਂ ਹੀ ਇਸ਼ਾਰਾ ਕਰਤਾ ਸਾਨੂੰ ਕਿ ਬੱਚੀ ਠੀਕ ਹੈ। ਉਸ ਤੋਂ ਬਾਅਦ ਅਸੀਂ ਐਕਟਿਵ ਹੋਏ, ਨਾਲ ਦੇ ਹਸਪੀਟਲ ਕੁਨਾਲਪਾਲ ਲੈ ਕੇ ਗਏ, ਉਹਨਾਂ ਨੇ ਦੀਪ ਰੈਫਰ ਕਰਤਾ ਤੇ ਨਾਲ ਹੀ ਅਸੀਂ ਇੱਥੇ ਪਹੁੰਚ ਗਏ।
ਜਾਗ ਰਹੀ ਜਾਂ ਸੋ ਰਹੀ ਸੀ ਕਿੱਦਾਂ?
ਬੱਚੀ ਜਾਗ ਰਹੀ ਸੀਗੀ। ਬੱਚੀ ਇੱਕ ਤਰ੍ਹਾਂ ਨਾਲ ਜਿਵੇਂ ਬੱਚਾ ਗੁੰਮਸੁੰਮ ਜਿਹਾ ਹੋ ਜਾਂਦਾ, ਉਹਨੂੰ ਪਤਾ ਹੀ ਨਹੀਂ ਵਿਚਾਰੀ ਨੰਨੀ ਜਾਨ ਨੂੰ ਉਹ ਕਿੱਥੇ ਹੈ, ਉਹ ਉੱਦਾਂ ਹੀ ਪਈ ਸੀ। ਉਹਨੂੰ ਐਵੇਂ ਹੀ ਚੱਕਿਆ ਐਜ਼ it is. ਜਦੋਂ ਸਾਨੂੰ ਪਤਾ ਲੱਗਿਆ ਕਿ ਇਹਦੀ ਲਾਈਫ ਸੇਵ ਹੈ, ਅਸੀਂ ਉਹਨੂੰ ਦੀਪ ਲੈ ਕੇ ਆ ਗਏ ਹਾਂ ਜੀ।
ਅੱਛਾ ਜੀ, ਹੁਣ ਠੀਕ ਹੈ ਬੱਚੀ?
ਬੱਚੀ ਠੀਕ ਹੈ ਜੀ। ਬੱਚੀ ਡਾਕਟਰ ਹਜੇ ਟ੍ਰੀਟਮੈਂਟ ਕਰ ਰਹੇ ਨੇ, ਬਾਕੀ ਪ੍ਰੋਪਰ ਦੱਸਦੇ ਨੇ ਕਿ ਕੋਈ ਮੇਜਰ ਚੋਟ ਤਾਂ ਨਹੀਂ ਆਈ, ਕੋਈ ਫ੍ਰੈਕਚਰ ਤਾਂ ਨਹੀਂ ਆਇਆ। ਵੈਸੇ ਬੱਚੀ ਠੀਕ ਹੈ।
ਨਹੀਂ ਲੱਗਿਆ ਹਜੇ ਤੱਕ ਵੀ?
ਪਰ ਪਤਾ ਨਹੀਂ ਲੱਗਿਆ ਜੀ। ਅਸੀਂ ਇਹੀ ਕਵਾਂਗੇ ਪੰਜਾਬ ਪੁਲਿਸ ਨੂੰ, ਪਲੀਜ਼ ਇਹਦਾ ਪਤਾ ਕਰੋ। ਅੱਜ ਸਾਡੇ ਨਾਲ ਹੋਇਆ, ਅੱਜ ਹੋਰ ਕਿਸੇ ਨਾਲ ਵੀ ਹੋ ਸਕਦਾ। ਕੱਲ ਨੂੰ ਕਿਸੇ ਦਾ ਛੋਟਾ ਬੱਚਾ, ਕਿਸੇ ਦੀ ਜਾਨ ਵੀ ਜਾ ਸਕਦੀ ਹੈ। ਅਸੀਂ ਸਭ ਨੂੰ ਇਹੀ ਰਿਕਵੈਸਟ ਕਰਾਂਗੇ ਜੀ ਕਿ ਤੁਸੀਂ ਪਲੀਜ਼ ਆਪਣੇ ਬੱਚਿਆਂ ਨੂੰ ਆਪਣੇ ਘਰੇ ਰੱਖੋ, ਸੇਫ ਰੱਖੋ। ਅੱਜ ਕੱਲ੍ਹ ਕਿਸੇ ਦਾ ਕੋਈ ਭਰੋਸਾ ਨਹੀਂ ਹੈਗਾ।
ਠੀਕ ਹੈ ਜੀ।
Thank you.